ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ 'ਚ ਦੋ ਤਿੰਨ ਖਾਸ ਨੁਕਤਿਆਂ ਦਾ ਧਿਆਨ ਰੱਖਣਾ, ਜਿਹੜਾ ਕਿ ਦੇਖਣ 'ਚ ਆਇਆ ਕਿ ਕਈ ਕਿਸਾਨ ਵੀਰ ਜਿਹੜੇ ਹੈਗੇ ਇਹ ਗੱਲ ਅਣਗੌਲਿਆਂ ਕਰ ਰਹੇ ਜਾਂ ਇਹ ਗਲਤੀ ਕਰ ਰਹੇ ਹੈਗੇ, ਜਿਹਦੇ ਨਾਲ ਆਪਣਾ ਸਿੱਧਾ ਅਸਰ ਫਸਲ ਦੀ ਗਰੋਥ 'ਤੇ, ਵਾਧੇ 'ਤੇ, ਝਾੜ 'ਤੇ ਪੈ ਸਕਦਾ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਹੋ। ਸਭ ਤੋਂ ਪਹਿਲੀ ਗੱਲ ਦਾ ਧਿਆਨ ਤਾਂ ਰੱਖਣਾ ਕਿਸਾਨ ਵੀਰੋ ਕਿ ਤੁਸੀਂ ਜਿਹੜੀ ਸੁਪਰ ਸੀਡਰ ਨਾਲ ਬਿਜਾਈ ਕਰ ਰਹੇ ਆ, ਉਹਦੇ ਵਿੱਚ ਆਪਣਾ ਇਹ ਪਹਿਲਾ ਨੁਕਤਾ ਹੁੰਦਾ ਕਿ ਗਿੱਲ ਪ੍ਰੋਪਰ ਹੋਣੀ ਚਾਹੀਦੀ ਆ, ਤਾਂ ਕਿ ਨਾੜ ਵਿੱਚ ਮਿਕਸ ਹੋ ਕੇ ਅਤੇ ਬੀਜ ਸਹੀ ਜੰਮ ਪਵੇ। ਪੂਰੀ ਵਧੀਆ ਗਿੱਲ ਹੋਣੀ ਚਾਹੀਦੀ ਆ। ਫਿਰ ਦੂਸਰਾ ਖਾਸ ਧਿਆਨ ਦੇਣ ਯੋਗ ਗੱਲ ਹੈ ਕਿ ਜੇ ਉਦੋਂ ਗਿੱਲ ਜ਼ਿਆਦਾ ਹੋਊ, ਮਤਲਬ ਗਿੱਲ ਆਪਾਂ ਨੋਰਮਲ ਜਾਂ ਨੋਰਮਲ ਤੋਂ ਥੋੜ੍ਹੀ ਜ਼ਿਆਦਾ ਹੋਵੇ ਤਾਂ ਵਧੀਆ ਰਹਿੰਦੀ, ਜੇ ਖੁਸ਼ਕੀ ਹੋਵੇ ਤਾਂ ਉਹ ਜਰਮੀਨੇਟ ਬੀਜ ਫਿਰ ਪਹਿਲੇ ਪਾਣੀ 'ਤੇ ਜਾ ਕੇ ਕਰਦਾ। ਤਾਂ ਜੇ ਗਿੱਲ ਜ਼ਿਆਦਾ, ਤਾਂ ਜੇ ਤੁਹਾਡੇ ਖੇਤ ਦੇ ਵਿੱਚ ਨਦੀਨਾਂ ਦੇ ਬੀਜ, ਖਾਸ ਤੌਰ 'ਤੇ ਗੁੱਲੀ ਡੰਡਾ ਹੈਗਾ, ਤਾਂ ਉਹ ਵੀ ਨਾਲ ਜਰਮੀਨੇਟ ਕਰਨ ਲੱਗ ਪੈਂਦਾ ਸਾਰਾ ਬੀਜ ਗਿੱਲ ਹੋਣ ਕਰਕੇ। ਤਾਂ ਉਹਦੇ ਵਿੱਚ ਸਪਰੇਅ ਜਿਹੜੀ ਨਦੀਨ ਨਾਸ਼ਕ ਦੀ, ਇਹਦੇ ਬਾਰੇ ਮੈਂ ਵੱਖਰੀ ਵੀਡੀਓ ਪਾਈ ਹੋਈ, ਜਿਹੜਾ ਮਰਜ਼ੀ ਨਦੀਨ ਨਾਸ਼ਕ ਵਰਤ ਲਓ। ਜਿਹੜੀ ਪੈਂਡੀਮੈਥਲਿਨ ਤੀਹ ਪਰਸੈਂਟ ਈ ਸੀ ਹੈ, ਉਹ ਡੇਢ ਲੀਟਰ ਤੱਕ ਤੁਸੀਂ ਵਰਤ ਸਕਦੇ ਆ, ਡੇਢ ਪੌਣੇ ਦੋ ਲੀਟਰ ਤੱਕ। ਜੇ ਪਹਿਲੀ ਵਾਰ ਸਪਰੇਅ ਕਰ ਰਹੇ ਤਾਂ ਦੋ ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਵੀ ਕਰ ਸਕਦੇ ਆ। ਦੋ ਸੌ ਲੀਟਰ ਪਾਣੀ, ਕੱਟ ਵਾਲੀ ਨੋਜ਼ਲ, ਪੂਰਾ ਪਾਣੀ ਲੱਗੇ, ਪਾੜੇ ਨਾ ਰਹਿਣ, ਪਿੱਛੇ ਨੂੰ ਹਟਵੀਂ ਸਪਰੇਅ ਕਰਨੀ ਹੁੰਦੀ ਆ। ਚਾਹੇ ਤੁਸੀਂ ਦਕਸ਼ ਪਲੱਸ ਵੀ ਕਰ ਸਕਦੇ, ਪਲੇਟਫਾਰਮ ਵੀ ਕਰ ਸਕਦੇ ਹੋ, ਵਕੀਰਾ ਵੀ ਕਰ ਸਕਦੇ ਆ, ਮੋਮੀ ਜੀ ਵੀ ਕਰ ਸਕਦੇ ਆ। ਇਹਦੇ ਬਾਰੇ ਮੈਂ ਵੱਖਰੀ ਵੀਡੀਓ ਪਾਈ ਹੋਈ ਆ। ਪਰ ਨਦੀਨ ਨਾਸ਼ਕ ਸਪਰੇਅ ਲਾਜ਼ਮੀ ਕਰੋ। ਸਪਰੇਅ ਬਿਜਾਈ ਕਰਨ ਤੋਂ ਚੌਵੀ ਘੰਟੇ ਦੇ ਅੰਦਰ ਅੰਦਰ ਆਪਣਾ ਨਦੀਨ ਵਾਲਾ ਜਿਹੜਾ ਕੰਟਰੋਲ ਹੋ ਜੂ। ਜੇ ਬਾਅਦ ਚੋਂ ਨਦੀਨ ਜ਼ਿਆਦਾ ਹਰੇ ਹੁੰਦੇ ਆ ਤਾਂ ਉਹ ਖੁਰਾਕ ਵੀ ਲੈਣਗੇ, ਫਸਲ ਨਾਲ ਕੰਪੀਟ ਕਰਨਗੇ, ਅਤੇ ਆਪਾਂ ਨੂੰ ਸਪਰੇਅ ਜਿਹੜੀ ਨਦੀਨ ਨਾਸ਼ਕਾਂ ਦੀ ਸਪਰੇਅ ਹੋ ਸਕਦਾ ਦੋ ਤਿੰਨ ਕਰਨੀਆਂ ਪੈਣ, ਆਪਣਾ ਖਰਚਾ ਵੀ ਵੱਧ ਜੂਗਾ, ਝਾੜ 'ਤੇ ਅਸਰ ਤਾਂ ਲਾਜ਼ਮੀ ਪੈਂਦਾ ਹੀ ਪੈਂਦਾ ਹੈਗਾ। ਦੂਸਰਾ ਹੈ ਜਿਹੜਾ ਬੀ ਆਪਣੀ ਬੀਜ ਦੀ ਮਾਤਰਾ ਜਿਹੜੀ ਹੈਗੀ ਹੈ, ਬੀਜ ਦੀ ਮਾਤਰਾ ਕਿਸਾਨ ਵੀਰੋ ਤੁਹਾਡੇ ਨਾਲ ਮੈਂ ਜਾਣਕਾਰੀ ਸਾਂਝੀ ਕੀਤੀ ਕਿ ਚਾਲੀ, ਬਿਆਲੀ, ਪੰਤਾਲੀ ਕਿੱਲੋ ਜਿੰਨੀ ਤੁਸੀਂ ਰੱਖਣੀ ਹੈ, ਅਠਤਾਲੀ ਕਿੱਲੋ ਤੁਹਾਡੀ ਮਰਜ਼ੀ, ਪਰ ਪੰਤਾਲੀ ਕਿੱਲੋ ਬੀਜ ਸੁਪਰ ਸੀਡਰ ਦੇ ਨਾਲ, ਹੈਪੀ ਸੀਡਰ ਦੇ ਨਾਲ, ਜ਼ੀਰੋ ਡਰਿਲ ਨਾਲ ਪੰਤਾਲੀ ਸੰਤਾਲੀ ਕਿੱਲੋ ਤੱਕ ਪਾ ਸਕਦੇ ਹਾਂ। ਪਰ ਕਈ ਕਿਸਾਨ ਵੀਰ ਪੰਜਾਹ ਕਿੱਲੋ ਤੋਂ ਟਪਾ ਰਹੇ ਆ, ਬਵੰਜਾ ਪਚਵੰਜਾ ਤੱਕ, ਉਹ ਬੀਜ ਦੀ ਮਾਤਰਾ ਹੈਗੀ ਜ਼ਿਆਦਾ।
ਬਿਆਲੀ ਪਾ ਲਓ, ਚੁਤਾਲੀ ਪਾ ਲਓ, ਪੰਤਾਲੀ ਪਾ ਲਓ, ਮੈਂ ਤੁਹਾਨੂੰ ਪੰਤਾਲੀ ਰਿਕਮੈਂਡ ਕਰੂੰਗਾ, ਪੰਤਾਲੀ ਕਿੱਲੋ ਬੀਜ ਪਾ ਲਓ। ਉਹਦੇ ਵਿੱਚ ਫਿਰ ਖਾਦ, ਅਗਲੀ ਰਿਕਮੈਂਡੇਸ਼ਨ ਕੀ ਹੈ ਕਿ ਖਾਦ ਆ ਜਿਹੜੀ ਉਹ ਯੂਰੀਆ ਨੱਬੇ ਕਿੱਲੋ ਹੀ ਪਾਉਣੀ ਆਪਾਂ। ਕਈ ਕਿਸਾਨ ਵੀਰ ਕੀ ਕਰਦੇ ਆ ਕਿ ਫਿਰ ਆਪਾਂ ਜਿਹੜਾ ਹੈਗਾ ਜਿਵੇਂ ਚਾਲੀ ਕਿੱਲੋ ਬੀਜ ਪਾਇਆ, ਫਿਰ ਆਪਾਂ ਨੂੰ ਫੋੜ ਕਰਾਉਣ ਨੂੰ ਵੱਧ ਵੀ ਆਪਣੀ ਖਾਦ ਵੱਧ ਸਿੱਟ ਦਿੰਦੇ, ਤਿੰਨ ਤਿੰਨ ਗੱਟੇ, ਚਾਰ ਚਾਰ ਗੱਟੇ, ਚਾ ਬਿਆਲੀ ਪੰਤਾਲੀ ਕਿੱਲੋ ਬੀਜ ਪਾ ਕੇ ਨਾਲ ਦੋ ਗੱਟੇ ਯੂਰੀਆ, ਪੈਂਹਠ kilo D A P super seeder 'ਚ, ਵੀਹ ਕਿੱਲੋ ਪੋਟਾਸ਼, ਜਿੰਕ ਮੈਗਨੀਜ਼ ਵਾਲੀਆਂ ਸਪਰੇਆਂ, ਜੋ ਰਿਕਮੈਂਡੇਸ਼ਨ ਕਰਦੇ ਉਹ ਪ੍ਰੋਪਰ ਆਪਾਂ ਫੋਲੋ ਕਰੀਏ। ਅਤੇ ਬੀਜ ਦੀ ਮਾਤਰਾ ਜ਼ਿਆਦਾ ਕਰਨ ਦੀ ਕੋਸ਼ਿਸ਼ ਨਾ ਕਰੋ ਕਿ ਪੰਜਾਹ ਤੋਂ ਉੱਪਰ ਕਰ ਲਓ, ਫਿਰ ਬੂਟਿਆਂ 'ਚ ਕੰਪੀਟੀਸ਼ਨ ਜ਼ਿਆਦਾ ਵੱਧ ਜਾਂਦਾ, ਫਿਰ ਫਸਲ ਡਿੱਗਣ ਦੀ ਸਮੱਸਿਆ ਆਉਂਦੀ। ਪਰ ਜੇ ਤੁਸੀਂ ਖਾਦ ਵੀ ਜ਼ਿਆਦਾ ਪਾਉਂਦੇ ਆ, ਜਿਵੇਂ ਫਰਜ਼ ਕਰ ਲਓ ਬਿਆਲੀ ਪੰਤਾਲੀ ਕਿੱਲੋ ਬੀਜ ਆ, ਯੂਰੀਆ ਆਪਾਂ ਵੱਧ ਠੋਕਤੀ ਜਾਂ ਲੇਟ ਪਾਤੀ, ਤਾਂ ਫਿਰ ਵੀ ਕਣਕ ਡਿੱਗਣ ਦੀ ਸਮੱਸਿਆ ਆ ਸਕਦੀ, ਜਾਂ ਪੋਟਾਸ਼ ਨਹੀਂ ਪਾਈ ਜਾਂ ਪ੍ਰੋਪਰ ਫਾਸਫੋਰਸ ਨਹੀਂ ਦਿੱਤਾ। ਫਾਸਫੋਰਸ ਪੋਟਾਸ਼ ਬਿਜਾਈ ਸਮੇਂ ਡਰਿਲ ਕਰਨ ਦੀ ਕੋਸ਼ਿਸ਼ ਕਰੋ। ਕਈ ਕਿਸਾਨ ਵੀਰ ਪਹਿਲਾਂ ਡਰਿਲ ਨਹੀਂ ਕਰਦੇ ਬੂਟੇ ਨੂੰ ਜਿਹੜੀ, ਇਹਦੇ ਬਾਰੇ ਮੈਂ ਵੱਖਰੀ ਵੀਡੀਓ ਪਾਉਣ ਦੀ ਕੋਸ਼ਿਸ਼ ਕਰੂੰਗਾ ਕਿ ਇਹਦਾ ਕੀ ਨੁਕਸਾਨ ਆਪਾਂ ਨੂੰ ਹੋ ਸਕਦਾ। ਅਤੇ ਤੀਸਰਾ ਹੈ ਕਿ ਬੀਜ ਸੋਧ ਕੇ ਲਾਜ਼ਮੀ ਬੀਜੋ। ਕਲੋਰੋਪੈਰੀਫੋਸ ਚਾਰ ਐਮ ਐਲ ਪ੍ਰਤੀ ਕਿੱਲੋ ਬੀਜ ਦੇ ਹਿਸਾਬ ਨਾਲ ਜ਼ਰੂਰ ਸੋਧੋ। ਇਹਦੇ ਨਾਲ ਆਪਣਾ ਕੀੜੇ ਮਕੌੜਿਆਂ ਤੋਂ ਬਚਾਅ ਰਹਿੰਦਾ। ਪਹਿਲੇ ਪਾਣੀ ਤੱਕ ਕਮ ਸੇ ਕਮ ਬਹੁਤ ਵਧੀਆ ਰਿਜ਼ਲਟ ਮਿਲਦਾ। ਬੀਜ ਦੀ ਸੋਧ ਕਰਨੀ ਬੜੀ ਜ਼ਰੂਰੀ। ਕਈ ਵਾਰ ਕਿਸਾਨ ਵੀਰ ਕਹਿੰਦੇ ਕਿ ਕੋਈ ਫਰਕ ਨਹੀਂ, ਫਰਕ ਪੈਂਦਾ, ਜਰਮੀਨੇਸ਼ਨ 'ਚ ਵੀ ਫਰਕ ਪੈਂਦਾ, ਬੂਟ ਬੀਜ ਦੇ ਵਿਗਰ 'ਚ ਵੀ ਫਰਕ ਪੈਂਦਾ, ਮਤਲਬ ਰੋਗ ਰਹਿਤ ਵੀ ਫਸਲ ਜਿਹੜੀ ਹੈਗੀ ਆ ਰਹਿੰਦੀ, ਜਿਹਦੇ ਵਿੱਚ ਕੀਟਨਾਸ਼ਕ ਨਾਲ ਜਿਵੇਂ ਕਲੋਰੋਪੈਰੀਫੋਸ ਵਰਤ ਸਕਦੇ ਜਾਂ ਮੀਡਾ ਕਲੋਪਰੇਡ, ਥਾਇਮਥਾਕਸਮ, ਉਹ ਤੋਂ ਬਾਅਦ ਜਿਹੜੇ ਉੱਲੀ ਨਾਸ਼ਕ ਹੈ ਅਤੇ ਜਾਂ ਕੰਸੋਰਸ਼ੀਅਮ ਕਲਚਰ ਦਾ ਟੀਕਾ, ਮਰਜ਼ੀ ਤੁਹਾਡੀ, ਇਹਦੇ ਬਾਰੇ ਵੀ ਵੱਖਰੀ ਵੀਡੀਓ ਪਾਈ ਹੋਈ ਆ। ਅਤੇ ਇਹ ਜਿਹੜਾ ਹੈਗਾ ਬੀਜ ਵਾਲਾ, ਜੇ ਤੁਹਾਡੇ ਕਈ ਥਾਵਾਂ 'ਤੇ ਖੁਸ਼ਕੀ ਦੇ ਨਾਲ ਬੀਜ ਜਰਮੀਨੇਟ ਨਹੀਂ ਕਰਦਾ, ਤਾਂ ਫਿਰ ਪਹਿਲੇ ਪਾਣੀ 'ਤੇ ਦੁਬਾਰਾ ਬੀਜ ਦਾ ਛਿੱਟਾ ਕੋਸ਼ਿਸ਼ ਨਾ ਕਰੋ ਦੇਣ ਦੀ, ਕਿਉਂਕਿ ਉਹਦੇ ਨਾਲ ਵੀ ਪਾਪੂਲੇਸ਼ਨ ਜ਼ਿਆਦਾ ਹੋ ਜਾਂਦੀ। ਪਹਿਲਾ ਬੀਜ ਹਰਾ ਹੋ ਜਾਂਦਾ ਤੁਹਾਡੇ ਪਹਿਲੇ ਪਾਣੀ 'ਤੇ, ਇਹ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਪਿਛਲੇ ਸਾਲਾਂ ਦਾ ਤਜਰਬਾ ਹੋ ਗਿਆ ਕਿ ਜੇ ਤੁਹਾਡੇ ਬੀਜ ਘੱਟ ਜਰਮੀਨੇਟ ਹੋਇਆ ਸੁਪਰ ਸੀਡਰ 'ਚ, ਤਾਂ ਉਹ ਪਹਿਲੇ ਪਾਣੀ 'ਤੇ ਜਿਹੜਾ ਜਰਮੀਨੇਟ ਕਰ ਜਾਣਾ। ਖਾਸ ਖਿਆਲ ਇਹ ਰੱਖਣਾ ਕਿ ਆਪਾਂ ਬੀਜ ਦੀ ਮਾਤਰਾ ਦਾ, ਬੀਜ ਦੀ ਸੋਧ ਦਾ ਖਾਸ ਤੌਰ 'ਤੇ ਅਤੇ ਨਦੀਨਾਂ ਦੇ ਕੰਟਰੋਲ ਦਾ। ਇਹਦੇ ਨਾਲ ਨੱਬੇ ਪਰਸੈਂਟ ਕਿਸਾਨ ਵੀ ਜਿਹੜੇ ਨਦੀਨ ਨਾਸ਼ਕ ਦੀ ਸਪਰੇਅ ਨਹੀਂ ਕਰ ਰਹੇ। ਜਿੱਥੇ ਤੁਹਾਡੇ ਬੀਜ ਜ਼ਿਆਦਾ ਖੇਤ ਦੇ ਵਿੱਚ ਨਦੀਨਾਂ ਦਾ ਪਿਆ, ਪ੍ਰੀ ਇਮਰਜੈਂਸ ਨਹੀਂ ਕਰੋਗੇ ਤਾਂ ਕਣਕ ਦੇ ਨਾਲ ਹੀ ਤੁਹਾਡੇ ਨਦੀਨ ਜਰਮੀਨੇਟ ਕਰ ਜਾਣਗੇ, ਜਿਨ੍ਹਾਂ ਦਾ ਸਿੱਧਾ ਅਸਰ ਉਹਨੇ ਫਸਲ ਦੇ ਝਾੜ 'ਤੇ, ਫਸਲ ਦੀ ਗਰੋਥ 'ਤੇ, ਆਪਣੇ ਖਰਚੇ 'ਤੇ ਇਹ ਪਾਉਣਾ ਹੈਗਾ। ਖਾਸ ਤੌਰ 'ਤੇ ਇਹ ਤਿੰਨ ਨੁਕਤੇ ਸੁਪਰ ਸੀਡਰ ਵਾਸਤੇ ਜ਼ਰੂਰ ਖਿਆਲ 'ਚ ਰੱਖੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ ਜੀ।